ਸਟਾਰਟ ਕਰਿਓ। ਭਾਜੀ, ਨੇੜੇ ਆ ਜਾਓ। ਤੁਸੀਂ ਕੰਪਨੀ ਤੋਂ ਕੱਲ ਕਰਵਾਇਆ ਸਾਰਾ ਕੁਝ?
ਕਰਵਾਇਆ ਜੀ।
Starting problem?
Starting problem ਥੋੜੀ ਹੈਗੀ ਸੀ ਉਦੋਂ, ਹੁਣ ਨਹੀਂ ਹੈਗੀ।
ਆ ਕੀ ਆ ਭਾਜੀ? ਆ ਆ ਇੰਜੈਕਟਰ ਫਿਊਲ ਕਿੰਨਾ ਹੈ? ਜਦੋਂ ਸਾਡੇ ਕੋਲ ਗੱਡੀ ਆਈ, ਦੋ ਇੰਜੈਕਟਰਾਂ 'ਚ ਇਸ਼ੂ ਸੀ। ਆਪਾਂ ਜੋ ਰੇਹ ਦਿੰਨੇ ਆ ਤਾਂ ਇੱਕ ਡੈੱਡ ਨਟ ਲਾਇਆ ਹੋਇਆ ਪ੍ਰੈਸ਼ਰ ਚੈੱਕ ਕਰਨ ਨੂੰ। ਬੇਟਾ, ਗੱਡੀ ਬੰਦ ਕਰਕੇ ਮਾਰਿਓ ਸੈਲਫ। ਇਹ ਸਟਾਰਟਿੰਗ ਦੇਖਦੇ ਕਿੰਨੀ ਸੌਖੀ। ਲਓ ਜੀ ਸਰ, ਆਇਓ, ਗੱਡੀ ਬੰਦ ਕਰਿਓ। ਸਰ, ਕਿੰਨਾ ਕੁ ਫਰਕ ਲੱਗਿਆ? ਕਰਿਓ ਗੱਡੀ ਸਟਾਰਟ ਜੀ। ਦੋਸਤੋ, ਪੂਰੀ ਵੀਡੀਓ ਦੇਖਿਆ ਕਰੋ। ਜਿਹੜੇ ਦੋਸਤ ਟੈਲੀਫੋਨ ਤੇ ਪੁੱਛਦੇ ਹੁੰਦੇ ਆ ਵੀ ਸਾਡੀ ਗੱਡੀ 'ਚ ਖਰਚਾ ਕਿੰਨਾ ਆਊਗਾ, ਮੇਰਾ ਕੰਮ ਹੈ ਗੱਡੀ ਨੂੰ ਪਰਫੈਕਟ ਕਰਨਾ, ਡਾਇਗਨੋਸ ਪ੍ਰੋਪਰ ਕਰਨਾ। ਜਿਹੜੇ ਸੱਜਣਾ ਨੇ ਪ੍ਰੋਪਰ ਡੀਪ ਡਾਇਗਨੋਸ ਕਰਵਾਉਣਾ ਹੋਵੇ, ਕੰਮ ਕਰਾਉਣਾ ਹੋਵੇ, ਮੈਨੂੰ ਯਾਦ ਕਰ ਲਿਓ, Preet Motors Moga. ਇਹ ਡੀਪੀਐਫ ਵਾਲੀ ਗੱਡੀ ਸੀਗੀ, ਪੂਰੀਆਂ ਵੀਡੀਓ ਦੇਖਿਓ। ਡੀਪੀਐਫ ਵਾਲੀ ਗੱਡੀ ਦੇ ਨੁਕਸ ਕਿਵੇਂ ਕੱਢੀਦੇ ਆ, ਦੁਬਾਰਾ ਡੀਪੀਐਫ ਬਲੌਕ ਨਾ ਹੋਵੇ ਤਾਂ ਬੜਾ ਕੁਝ ਚੈੱਕ ਕਰਨਾ ਪੈਂਦਾ। Preet Motors Moga ਹਰ ਟਾਈਮ ਤੁਹਾਨੂੰ ਨਵੀਂ ਇੱਕ ਸੇਧ ਦੇਣੀ ਚਾਹੁੰਦਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ, YouTube, Instagram, Facebook ਨੂੰ, ਤੇ ਨਵੀਂ ਵੀਡੀਓ ਦਾ ਇੰਤਜ਼ਾਰ ਕਰੋ। ਗੁਰਪ੍ਰੀਤ ਸਿੰਘ ਜੱਸਲ ਮੈਂ ਹੱਥ।